ਤਿਆਰ, ਕਿਉਂਕਿ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਕਰ ਦਿੱਤਾ ਵੱਡਾ ਐਲਾਨ। ਖਿੱਚ ਲੋ ਤਿਆਰੀਆਂ, ਹੁਣ ਪੈਣਗੀਆਂ ਪੰਜਾਬ ਪੁਲਿਸ ਦੀਆਂ ਵਰਦੀਆਂ। ਵੱਡੀ ਖੁਸ਼ੀ ਦੀ ਖਬਰ ਸੁਣਾ ਦਿੱਤੀ ਆ। ਪਹਿਲਾਂ ਪਿਛਲੀਆਂ ਸਰਕਾਰਾਂ ਦੇ ਸਮੇਂ ਪੰਜਾਬ ਪੁਲਿਸ ਦੀ ਭਰਤੀ ਕੱਢੀ ਗਈ ਸੀ ਤੇ ਹੁਣ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਭਰਤੀ ਕੱਢੀ ਗਈ ਹੈ ਤੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਆ ਤੇ ਨਾਲ ਹੀ ਪੰਜਾਬ ਪੁਲਿਸ ਦੇ ਐਸਐਚਓਆਂ ਨੂੰ ਵੱਡੇ ਤੋਹਫੇ ਦੇਣ ਜਾ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਫਰਵਰੀ ਦੇ ਮਹੀਨੇ। ਉਹ ਕਿਹੜੇ ਤੋਹਫਿਆਂ ਦੇ ਨਾਲ ਨਿਵਾਜਣਗੇ, ਪੂਰੀ ਗੱਲਬਾਤ ਵਿਸਥਾਰ ਦੇ ਨਾਲ ਤੁਹਾਨੂੰ ਸੁਣਾਉਨੇ ਆ।
ਪੁਲਿਸ ਦਾ ਮੇਨ ਕੰਮ ਇਨਸਾਫ ਦੇਣਾ ਹੈਗਾ ਤੇ ਸੀਐਮ ਸਾਹਿਬ ਦੇ ਕੋਲ ਸ਼ਿਕਾਇਤਾਂ ਵੀ ਆਈ ਸੀ ਕਿ ਕਈ ਜ਼ਿਲ੍ਹਿਆਂ 'ਚ ਝੂਠੇ ਪਰਚੇ, ਇਸ ਤਰ੍ਹਾਂ ਦੇ ਟ੍ਰੈਂਡ ਦੇਖੇ ਗਏ ਹੈ। ਸੋ ਉਹਨਾਂ ਨੇ ਬਹੁਤ ਸਖਤ ਹਦਾਇਤ ਦਿੱਤੀ ਕਿ ਫੇਅਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ, ਫੇਅਰ ਰਜਿਸਟ੍ਰੇਸ਼ਨ ਹੋਣੀ ਚਾਹੀਦੀ ਤੇ ਸਰਕਾਰ ਦੀ ਜ਼ੀਰੋ ਟੋਲਰੈਂਸ ਪਾਲਿਸੀ ਹੈਗੀ ਟੁਵਰਡਸ ਫੇਕ ਐਫ ਆਈ ਆਰਸ ਜਾਂ ਜਿਵੇਂ ਮੈਡੀਕਲ ਰਿਪੋਰਟਾਂ ਦੇ ਬੇਸ ਤੇ। ਇਸ ਬਾਰੇ ਹੈਲਥ ਡਿਪਾਰਟਮੈਂਟ ਨੂੰ ਵੀ ਇਨਸਟਰਕਸ਼ਨਸ ਜਾਰੀ ਕੀਤੀਆਂ ਗਈਆਂ ਕਿ ਜਿਹੜੀ ਐਮਐਲਆਰਸ ਬਣਾਈ ਜਾਂਦੀਆਂ, ਉਹ ਉਹ ਜਿਹੜੀਆਂ ਹੈਗੀਆਂ, ਉਹ ਮੈਰਿਟ ਤੇ ਬਣਾਈ ਜਾਣ। ਸੀਐਮ ਸਾਹਿਬ ਨੇ ਜ਼ੋਰ ਦਿੱਤਾ ਕਿ ਪੁਲਿਸਿੰਗ ਪ੍ਰੋਫੈਸ਼ਨਲ ਤਰੀਕੇ ਨਾਲ ਕੀਤੀ ਜਾਵੇ ਤੇ ਉਹਨਾਂ ਨੇ ਦੱਸਿਆ ਕਿ ਅਸੀਂ ਪੰਜਾਬ ਸਰਕਾਰ ਦਾ ਉਪਰਾਲਾ ਹੈਗਾ ਕਿ ਹਰ ਤਰੀਕੇ ਨਾਲ ਪੁਲਿਸ ਨੂੰ ਮਾਡਰਨ ਇਕਵਿਪਮੈਂਟਸ ਦਿੱਤੇ ਜਾਣ, ਪੁਲਿਸ ਦੀ ਜਿਹੜੀ ਨਫਰੀ ਹੈਗੀ ਉਸ ਦੀ ਜਿਹੜੀ ਸ਼ਾਰਟੇਜ ਦੂਰ ਕੀਤੀ ਜਾਵੇ। ਜਿਹੜੀ ਦਸ ਹਜ਼ਾਰ ਪੋਸਟਾਂ ਅ, ਪੰਜਾਬ ਸਰਕਾਰ ਵੱਲੋਂ ਪੁਲਿਸ ਦੇ ਵਿੱਚ ਕ੍ਰੀਏਟ ਕੀਤੀ ਗਈ ਹਨ, ਉਹਨਾਂ ਨੂੰ ਭਰਨ ਦੀ ਪ੍ਰਕਿਰਿਆ ਬਹੁਤ ਛੇਤੀ ਸ਼ੁਰੂ ਹੋ ਜਾਊਗੀ ਤੇ ਇੱਕ ਬਹੁਤ ਵੱਡੇ ਪੱਧਰ ਤੇ, ਜਿਹੜੀ ਸ਼ਾਇਦ ਪਿਛਲੇ ਤੀਹ ਪੈਂਤੀ ਸਾਲਾਂ 'ਚ ਕਦੀ ਨਹੀਂ ਹੋਇਆ, ਜਿਹੜੀ ਪੰਜਾਬ ਪੁਲਿਸ ਦੀ ਫਲੀਟ ਅਪਗ੍ਰੇਡੇਸ਼ਨ ਕੀਤੀ ਗਈ ਹੈ। ਸੋ ਉਸ ਦੇ ਵਿੱਚ ਸਾਡੇ ਜਿਹੜੇ ਸਾਰੇ ਐਸਐਚਓਜ਼ ਹੈਗੇ, ਉਹਨਾਂ ਨੂੰ ਨਵੀਆਂ ਗੱਡੀਆਂ ਦਿੱਤੀ ਗਈਆਂ ਤੇ ਫੇਜ਼ ਟੂ ਦੇ ਵਿੱਚ ਬਹੁਤ ਛੇਤੀ ਸੀਐਮ ਸਾਹਿਬ ਇੱਕ ਸੌ ਚਾਲੀ ਹੋਰ ਨਵੀਆਂ ਗੱਡੀਆਂ ਜਿਹੜੇ ਐਸਐਚਓਜ਼ ਦੀ ਰਹਿ ਗਈ ਸੀ, ਉਹ ਅ, ਫਰਵਰੀ ਮਹੀਨੇ ਦੇ ਵਿੱਚ ਹੀ ਉਹ ਜਿਹੜੀ ਹੈਗੀ ਉਹਨਾਂ ਨੂੰ ਸਪੁਰਦ ਕਰ ਦੇਣਗੇ। ਤੇ ਇਸ ਦੇ ਨਾਲ ਹੀ ਸਾਡਾ ਫੋਕਸ ਜਿਹੜਾ ਸੈਕੰਡ ਲਾਈਨ ਆਫ ਡਿਫੈਂਸ ਨੂੰ ਸਟਰੈਂਥਨ ਕਰਨ ਦਾ ਹੈਗਾ, ਜਿਹੜੇ ਸੱਤ ਸੌ ਤਿੰਨ ਪੁਆਇੰਟਾਂ ਤੇ ਤੇਈ ਸੌ ਸੀਸੀਟੀਵੀ ਕੈਮਰੇ ਲਾਏ ਜਾ ਰਹੇ ਹੈਗੇ ਤੇ ਉਸ ਦੀ ਬੀਐਸਐਨਐਲ ਤੋਂ ਫਾਈਬਰ ਕਨੈਕਟੀਵਿਟੀ ਜਿਹੜੀ ਹੈਗੀ, ਉਹ ਵੀ ਪੰਜਾਬ ਸਰਕਾਰ ਨੇ ਉਸ ਲਈ ਵੀ ਫੰਡਸ ਦਿੱਤੇ ਹੈਗੇ। ਤੇ ਕਾਫੀ ਵੱਡੇ ਪੱਧਰ ਤੇ ਮੋਹਾਲੀ ਡਿਸਟ੍ਰਿਕਟ ਲਈ ਅਠਾਰਾਂ ਕਰੋੜ ਸੈਂਕਸ਼ਨ ਕੀਤੇ ਗਏ ਹੈਗੇ ਸੀਸੀਟੀਵੀ ਇੰਸਟਾਲੇਸ਼ਨ ਪ੍ਰੋਜੈਕਟ ਇੰਸਟਾਲੇਸ਼ਨ ਕਰਨ ਲਈ ਤੇ ਦੂਜੀ ਡਿਸਟ੍ਰਿਕਟਸ ਦੇ ਵਿੱਚ ਅੱਠ ਕਰੋੜ ਦੇ ਫੰਡਸ ਸੈਂਕਸ਼ਨ ਕੀਤੇ ਗਏ ਹੈਗੇ ਸੀਸੀਟੀਵੀ ਇੰਸਟਾਲ ਕਰਨ ਲਈ। ਤੇ under smart city project Amritsar, Jalandhar, Ludhiana ਦੇ ਵਿੱਚ ਕਾਫੀ ਕੰਮ ਹੋ ਚੁੱਕਿਆ ਹੈ, ਹਜ਼ਾਰ ਤੋਂ ਵੱਧ ਕੈਮਰੇ ਲੱਗ ਚੁੱਕੇ ਹੈਗੇ ਤੇ ਇਸ ਨੂੰ ਅੱਗੇ ਲੈ ਜਾਂਦੇ ਹੋਏ ਜਿਹੜੇ ਵੀ ਫੰਡਸ ਜਿਹੜੇ ਰਹਿੰਦੇ ਹੈਗੇ, ਉਹ ਇਹ ਸਭੀ ਵੱਡੇ ਸ਼ਹਿਰਾਂ ਦੇ ਵਿੱਚ ਸਮਾਰਟ ਸਿਟੀ ਦੇ ਪ੍ਰੋਜੈਕਟ ਦੇ ਅੰਡਰ ਜਿਹੜੇ ਉਹ ਫੰਡਸ ਦਿੱਤੇ ਜਾਣਗੇ। ਪੁਲਿਸ ਸਟੇਸ਼ਨਸ ਦੀ ਹਾਰਡਨਿੰਗ ਲਈ, ਉਹਨਾਂ ਦੀ ਰੈਨੋਵੇਸ਼ਨ ਲਈ ਪੰਜਾਬ ਸਰਕਾਰ ਨੇ ਦੋ ਫੇਜ਼ਸ ਦੇ ਵਿੱਚ ਪੰਜਾਹ ਕਰੋੜ ਮਨਜ਼ੂਰ ਕੀਤੇ ਹੈਗੇ, ਜਿਸ ਦੇ ਵਿੱਚ ਪੱਚੀ ਕਰੋੜ ਇਸ ਸਾਲ ਸੈਂਕਸ਼ਨ ਹੋ ਚੁੱਕੇ ਹੈਗੇ ਤੇ ਪੱਚੀ ਕਰੋੜ ਅਗਲੇ ਫਾਈਨੈਂਸ਼ੀਅਲ ਈਅਰ ਦੇ ਵਿੱਚ ਸੈਂਕਸ਼ਨ ਹੋਣਗੇ। ਤੇ ਸੀਐਮ ਸਾਹਿਬ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਐਸਐਸਪੀਜ਼ ਦੀ ਅਕਾਊਂਟੇਬਿਲਟੀ ਫਿਕਸ ਕੀਤੀ ਜਾਊਗੀ, ਜਿਹੜੇ ਟਾਰਗੇਟਸ ਹੈਗੇ ਪਰਫਾਰਮੈਂਸ ਡਿਲੀਵਰੀ ਦੇ। ਤੇ ਉਹਨਾਂ ਨੇ ਸਾਰਿਆਂ ਨੂੰ ਐਗਜ਼ੋਰਟ ਕੀਤਾ ਕਿ ਜਿਹੜਾ ਹੈਗਾ ਇੱਕ ਬਿਹਤਰ ਪੁਲਿਸਿੰਗ ਜਿਹੜੀ ਪੰਜਾਬ ਦੇ ਲੋਕਾਂ ਨੂੰ ਦਿੱਤੀ ਜਾਵੇ। I would welcome any questions.
Uh, sir, since uh, you said that uh, border region ਲਈ ਬਹੁਤ ਜ਼ਿਆਦਾ ਸਟ੍ਰੈਸ ਸੀਗਾ, but we have seen that uh, in the border range ਬਹੁਤ ਜ਼ਿਆਦਾ ਗ੍ਰੇਨੇਡ ਅਟੈਕਸ ਹੋਏ ਆ ਪਿਛਲੇ ਕੁਝ ਸਮੇਂ 'ਚ। ਐਂਡ ਅਰਲੀਅਰ ਜਦੋਂ ਵੀ ਹੁੰਦਾ ਸਰ, ਪਹਿਲੇ ਡਿਨਾਈਲ ਆ ਜਾਂਦਾ ਵੀ it's a radiator or some tire, then you issue a press note saying it's it was a grenade.
You see, Punjab Police has, if you see, ਵੀ ਅਸੀਂ ਹ- ਹਮੇਸ਼ਾ ਅਹ, ਇਸ ਗੱਲ ਨੂੰ ਅਸੀਂ ਅਸੀਂ ਕਿਹਾ ਹੈਗਾ ਕਿ Punjab is fighting the nation's battle, ਕਿਉਂਕਿ ਸਾਡੀ ਜਿਹੜੀ ਜੀਓਗ੍ਰਾਫਿਕਲ ਪੋਜੀਸ਼ਨ ਹੈਗੀ, ਜਿਹੜੀ ਪਾਕਿਸਤਾਨ ਦੀ ਖੁਫੀਆ ਏਜੰਸੀ ਆਈਐਸਆਈ ਦੀ ਨਿਰੰਤਰ ਕੋਸ਼ਿਸ਼ ਹੁੰਦੀ ਹੈ ਕਿ ਪੰਜਾਬ ਦੇ ਵਿੱਚ ਡਿਸਟਰਬੈਂਸਸ ਪੈਦਾ ਕੀਤੇ ਜਾਣ। ਸੋ ਪੰਜਾਬ ਪੁਲਿਸ ਨੇ ਹਮੇਸ਼ਾ ਹੀ, ਜੇ ਤੁਸੀਂ ਪਿਛਲੇ ਢਾਈ ਤਿੰਨ ਸਾਲਾਂ ਦੇ ਵਿੱਚ ਦੇਖੋਗੇ, ਸਾਡੇ ਸਾਰੇ ਕ੍ਰਾਈਮਸ ਜਿਹੜੇ ਹੈਗੇ ਉਹ ਸੋਲਵ ਹੋਏ ਹੈ। ਵਿਦਇਨ ਅ ਫਿਊ ਡੇਜ਼ ਅਸੀਂ ਸਾਰੇ ਕ੍ਰਾਈਮ ਸੋਲਵ ਕੀਤੇ ਹੈ, ਜਿਹੜੇ ਪਰਪੈਟਰੇਟਰਸ ਹੈਗੇ ਉਹਨਾਂ ਨੂੰ ਅਰੈਸਟ ਕੀਤਾ ਹੈ। ਤੇ ਜਿਹੜਾ ਪੰਜਾਬ ਦੇ ਵਿੱਚ ਇੱਕ ਪੀਸ ਤੇ ਹਾਰਮੋਨੀ ਦਾ ਮਾਹੌਲ ਹੈ, ਉਸ ਨੂੰ ਪੰਜਾਬ ਸਰਕਾਰ ਕਮਿਟਡ ਹੈਗੀ। ਸੀਐਮ ਸਾਹਿਬ ਨੇ ਸਪੈਸ਼ਲੀ ਅੱਜ ਹਦਾਇਤ ਕੀਤੀ ਹੈਗੀ ਕਿ ਪੰਜਾਬ ਦੇ ਵਿੱਚ ਜਿਹੜਾ ਹੈਗਾ ਅਮਨ ਸ਼ਾਂਤੀ ਤੇ ਕਾਨੂੰਨ ਨੂੰ ਬਰਕਰਾਰ ਰੱਖਿਆ ਜਾਊਗਾ।
ਡੀਜੀ ਸਾਹਿਬ, ਸਵਾਲ ਉਹਨਾਂ ਦਾ ਇਹ ਸੀਗਾ ਕਿ ਤੁਸੀਂ ਫੜ ਰਹੇ ਹੋ ਬੰਦੇ, ਉਸ ਚੀਜ਼ ਤੇ ਕੋਈ ਡਾਊਟ ਨਹੀਂ। ਪਹਿਲਾਂ ਕਹਿ ਦਿੱਤਾ ਜਾਂਦਾ ਰੇਡੀਏਟਰ ਫਟਿਆ, ਟਾਇਰ ਫਟਿਆ, ਬਾਅਦ ਚ ਪ੍ਰੈਸ ਨੋਟ ਆਉਂਦਾ ਕਿ ਦਸ ਦਿਨਾਂ ਬਾਅਦ ਬੰਦੇ ਫੜ ਲਏ ਜੀ, ਗ੍ਰਨੇਡ ਸਿੱਟਿਆ ਸੀ ਇਹਨਾਂ ਨੇ। ਇਹ ਪਹਿਲਾਂ ਡਿਨਾਈਲ ਗ੍ਰਨੇਡ ਦੀ ਜਗ੍ਹਾ ਰੇਡੀਏਟਰ ਕਿਉਂ ਕੀਤਾ ਜਾਂਦਾ?
ਦੇਖੋ ਜੀ, ਅਸੀਂ ਸਾਡਾ ਬੜਾ ਕਲੀਅਰ, ਜਿਹੜੀ ਜਿਹੜੇ ਇਨੀਸ਼ੀਅਲੀ ਜਦੋਂ ਕੋਈ ਇਨਸੀਡੈਂਟ ਹੁੰਦਾ ਹੈ, ਉਸ ਦੇ ਜਿਹੜੀ ਕਹਿ ਲਓ ਪੈਰਾਮੀਟਰਸ ਹੈ, ਜਾਂ ਜਿਵੇਂ ਕੋਈ ਧਮਾਕਾ ਹੋਇਆ, ਕੋਈ ਆਵਾਜ਼ ਹੋਈ, ਉਸ ਦੇ ਮੁਤਾਬਿਕ ਉਸ ਨੂੰ ਜਿਹੜਾ ਹੈਗਾ ਇਮੀਡੀਏਟ ਜਿਹੜੀ ਇਨਫੋਰਮੇਸ਼ਨ ਡਿਸੈਮੀਨੇਟ ਕੀਤੀ ਜਾਂਦੀ। ਬਾਅਦ ਦੇ ਵਿੱਚ ਡਿਊਰਿੰਗ ਇਨਵੈਸਟੀਗੇਸ਼ਨ, ਫੋਰੈਂਸਿਕਸ ਜਾਂਚ ਦੇ ਵਿੱਚ ਜਿਹੜੀਆਂ ਚੀਜ਼ਾਂ ਸਾਹਮਣੇ ਆਉਂਦੀ, ਤਾਂ ਸਾਡੀ ਬਿਲਕੁਲ policy is clear and transparent.
U S ਤੋਂ ਕੱਲ ਕੁਝ ਇਮੀਗ੍ਰੈਂਟਸ ਵਾਪਸੀ ਭੇਜੇ ਜਾ ਰਹੇ, ਡਿਪੋਰਟ ਹੋ ਰਹੇ, ਸਵੇਰੇ ਅੱਠ ਵਜੇ ਅੰਮ੍ਰਿਤਸਰ ਲੈਂਡ ਕਰਨਗੇ। ਉਸ ਦੇ ਵਿੱਚ ਕੋਈ ਆਪਣੇ ਕੋਲ ਜਾਣਕਾਰੀ ਹੈ ਕਿ ਕੌਣ ਕੌਣ ਜੋ ਕੀ ਹੈ ਬੰਦੇ ਜੋ ਵਾਪਸੀ ਆ ਰਹੇ?
ਅਸੀਂ I think Punjab ਸਰਕਾਰ ਦਾ ਨਾ ਇਹ ਇਹ ਵੀ ਮੀਟਿੰਗ ਦੇ ਵਿੱਚ ਵੀ ਡਿਸਕਸ ਹੋਇਆ ਸੀ ਤੇ ਸੀਐਮ ਸਾਹਿਬ ਨੇ ਕਿਹਾ ਹੈਗਾ ਕਿ ਜਿਹੜੇ ਸਾਡੇ ਇਮੀਗ੍ਰੈਂਟਸ ਆ ਰਹੇ ਪੰਜਾਬ ਸਰਕਾਰ ਵੱਲੋਂ, ਉਹਨਾਂ ਨੂੰ ਬੜਾ ਫਰੈਂਡਲੀ ਅਸੀਂ ਉੱਥੇ ਰਿਸੀਵ ਕਰਾਂਗੇ, ਆਪਣੇ ਕਾਊਂਟਰ ਲਾਵਾਂਗੇ ਉਹਨਾਂ ਨੂੰ ਉਹਨਾਂ ਦੇ ਘਰਾਂ। ਹਜੇ ਅ, ਅਸੀਂ ਨਾ ਜੀ ਇਨ ਟੱਚ ਹੈਗੇ ਸੈਂਟਰਲ ਗਵਰਨਮੈਂਟ ਨਾਲ ਤੇ ਜਿਵੇਂ ਇਨਫੋਰਮੇਸ਼ਨ ਆਊਗੀ ਅਸੀਂ ਸ਼ੇਅਰ ਕਰ ਦਾਂਗੇ ਜੀ।
ਕ੍ਰਿਮੀਨਲ ਮਾਈਂਡ ਦੇ ਕੋਈ ਬੰਦੇ ਉਧਰ ਗਏ ਹੋਣ, ਇੱਧਰੋਂ ਛੱਡ ਕੇ ਉਧਰ ਵਾਪਸ ਡਿਪੋਰਟ ਕੀਤੇ ਹੋਣ ਕੋਈ ਉਦਾਂ ਦੀ?
ਸਾਡੇ ਕੋਲ ਹਜੇ ਜੋ ਜਿਹੜੀ, again these are unconfirmed reports, ਕਿ ਕਹਿੰਦੇ ਜੀ ਕਾਫੀ ਲਾਰਜ ਨੰਬਰ ਦੇ ਵਿੱਚ people are likely to be deported.
Sir, law and order ਨੂੰ ਲੈ ਕੇ ਕੀ ਕਰੋਗੇ? ਉਹ ਕੱਲ ਵੀ ਅਹ, ਇੱਕ ਖਬਰ ਜਿਹੜੀ ਆਈ ਹੈ ਕੁਝ ਸਮਾਂ ਪਹਿਲਾਂ, ਕੁਲਵੀਰ ਜੀਰਾ ਤੇ ਫਾਇਰਿੰਗ ਹੋਈ ਹੈ, ਇਸ ਤਰੀਕੇ ਦੀ ਘਟਨਾਵਾਂ ਆ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕੀਤਾ ਜਾਏਗਾ?
ਦੇਖੋ ਜੀ, ਅਸੀਂ ਬਿਲਕੁਲ ਸਜਗ ਹੈਗੇ। ਅਸੀਂ ਇਨਫੈਕਟ ਅਗਲਾ ਅਗਲੇ ਫਾਈਨੈਂਸ਼ੀਅਲ ਈਅਰ 'ਚ ਇੱਕ ਸੌ ਬਾਰਾਂ ਤੇ ਸਾਡਾ ਫੋਕਸ ਹੈ ਕਿ ਜਿਹੜੀ ਸਾਡੀ ਇੱਕ ਸੌ ਬਾਰਾਂ ਦੀ ਰਿਸਪੌਂਸ ਮੈਕੈਨਿਜ਼ਮ ਹੈ, ਉਸ ਦੇ ਵਿੱਚ ਅਸੀਂ ਗੱਡੀਆਂ ਵੀ ਹੋਰ ਦੇ ਰਹੇ ਹੈਗੇ ਤੇ ਜਿਹੜੀ ਜਿਹੜੇ ਰਿਸਪੌਂਸ ਟਾਈਮ ਅਸੀਂ ਅੱਠ ਤੋਂ ਨੌਂ ਮਿੰਟਾਂ ਦੇ ਵਿੱਚ ਅਸੀਂ ਲੈ ਕੇ ਆਵਾਂਗੇ। ਬਾਕੀ ਮੈਂ ਸਪੈਸੀਫਿਕ ਇਨਸੀਡੈਂਟਸ ਤੇ ਕਮੈਂਟ ਨਹੀਂ ਕਰਾਂਗਾ। ਅਦਰਵਾਈਜ਼ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਆਂਦੀ, ਅਸੀਂ ਉਸ ਨੂੰ ਵੈਰੀਫਾਈ ਵੀ ਕਰਦੇ ਹਾਂ। ਕਈ ਕੇਸਾਂ ਦੇ ਵਿੱਚ ਅਸੀਂ ਇਹ ਵੀ ਦੇਖਿਆ ਹੈ ਕਿ ਤਰਨ ਤਾਰਨ ਦਾ ਕੇਸ ਹੋਇਆ ਸੀਗਾ, ਜਿੱਥੇ ਸਿਕਿਉਰਿਟੀ ਲੈਣ ਲਈ ਲੋਕਾਂ ਨੇ ਝੂਠੀ ਰਿਪੋਰਟਾਂ ਕੀਤੀਆਂ ਹੈਗੀਆਂ। ਸੋ ਵੈਰੀਫਾਈ ਕਰਕੇ on merit, each case is to be treated on merits.
Sir, ਵਾਲਾ ਜੋ ਸਰ ਅੰਮ੍ਰਿਤਸਰ ਵਾਲਾ ਜੋ ਕੇਸ ਹੈ ਸਰ।
ਜੀ ਜੀ ਸਾਹਿਬ, ਜੇਲ੍ਹਾਂ ਦੇ ਵਿੱਚ ਕੈਮਰੇ ਲਗਾਉਣ ਦੀ ਗੱਲ ਕੀਤੀ ਜਾ ਰਹੀ ਸੀ, ਲਗਾਤਾਰ ਜੇਲ੍ਹਾਂ ਨੂੰ ਅ, ਜਿਹੜਾ ਹੈ ਹਾਈਟੈਕ ਕਰਨ ਦੀ ਗੱਲ ਕੀਤੀ ਜਾ ਰਹੀ ਸੀ, ਅਪਗ੍ਰੇਡ ਕਰਨ ਦੀ ਗੱਲ ਕੀਤੀ ਜਾ ਰਹੀ ਸੀ, ਪਰ ਉਸ ਦੇ ਉੱਤੇ ਸਿਰਫ ਪ੍ਰਪੋਜ਼ਲਸ ਆਏ, ਹਾਲੇ ਤੱਕ ਉਸ ਦੇ ਉੱਤੇ ਐਕਸ਼ਨ ਜਿਹੜੇ ਨਹੀਂ ਦੇਖਣ ਨੂੰ।
ਨਹੀਂ, ਜੇਲ੍ਹਾਂ ਦਾ ਇਨਫੈਕਟ ਸਰਕਾਰ ਨੇ ਪੰਜ ਸੌ ਕਰੋੜ ਦਾ ਬੜਾ ਐਂਬੀਸ਼ੀਅਸ ਜਿਹੜਾ ਪਲਾਨ ਜਿਹੜਾ ਉਹ ਅਪਰੂਵ ਕੀਤਾ ਹੈ ਤੇ ਇਹ ਸਾਰਾ ਕੁਝ ਪਾਈਪਲਾਈਨ ਦੇ ਵਿੱਚ ਹੈ। ਰੈਦਰ ਸੈਂਟਰਲ ਗਵਰਨਮੈਂਟ, ਸੀਐਮ ਸਾਹਿਬ ਨੇ ਸਪੈਸ਼ਲੀ ਹੋਮ ਮਿਨਿਸਟਰ ਸਾਹਿਬ ਨਾਲ ਮੀਟਿੰਗ ਕਰਕੇ ਉਹਨਾਂ ਨੇ ਸੌ ਕਰੋੜ ਦੀ ਅਪਰੂਵਲ ਲਈ ਹੈ ਇੱਕ ਨਵੀਂ ਜੇਲ੍ਹ ਬਣਾਉਣ ਲਈ, ਤੇ ਲੁਧਿਆਣੇ ਦੇ ਵਿੱਚ ਲੈਂਡ ਆਇਡੈਂਟੀਫਾਈ ਹੋ ਗਈ ਹੈ ਤੇ ਇੱਕ ਮਾਡਰਨ ਜੇਲ੍ਹ ਬਣਾਈ ਜਾਊਗੀ, ਜਿਸ ਦੇ ਵਿੱਚ ਜਿਹੜੇ ਹਾਰਡਕੋਰ ਕ੍ਰਿਮੀਨਲਸ ਹੈਗੇ ਉਹਨਾਂ ਨੂੰ ਰੱਖਿਆ ਜਾਊਗਾ। ਸੋ
प्रोमिनेंट गैंगस्टर्स को भी प्रोडक्शन वारंट पे लाने की तैयारी कर रही है पंजाब सरकार या पंजाब पुलिस, प्रोडक्शन वारंट पे प्रोमिनेंट गैंगस्टर्स, करीब चालीस से छियालीस गैंगस्टर्स को पंजाब में लाने के लिए।
ਨਹੀਂ, ਇਹ ਤੇ ਮੈਂ ਹੀ ਮੇਰਾ ਸਟੇਟਮੈਂਟ ਸੀਗਾ। ਬੇਸਿਕਲੀ ਅਸੀਂ ਟਾਈਮ ਟੂ ਟਾਈਮ, ਜਿਵੇਂ ਹੁਣ ਜਿਵੇਂ ਸਾਡੇ ਜਿਹੜੇ ਕ੍ਰਿਮੀਨਲ ਹੈਗੇ, ਉਹ ਕਈ ਵਾਰੀ ਦੂਜੀ ਸਟੇਟਾਂ 'ਚ ਵੀ ਕ੍ਰਾਈਮ ਕਰਦੇ ਹੈ, ਸੋ ਲੌਫੁਲੀ ਫਿਰ ਦੂਜੀ ਸਟੇਟ ਦੀ ਪੁਲਿਸ ਉਹਨਾਂ ਨੂੰ ਆਪਣੇ ਕੇਸਾਂ 'ਚ ਰਿਮਾਂਡ ਤੇ ਲੈ ਕੇ ਜਾਂਦੀ ਹੈ। ਫਿਰ ਸਾਨੂੰ ਇੱਕ ਇੱਕ ਆਨਗੋਇੰਗ ਪ੍ਰੋਸੈਸ ਹੈ। ਪਰ ਅਸੀਂ ਜਦੋਂ ਇਹ ਸਟੱਡੀ ਕੀਤਾ ਸੀ, ਸਾਡੀ ਜਿਹੜੀ ਐਂਟੀ ਗੈਂਗਸਟਰ ਟਾਸਕ ਫੋਰਸ ਨੇ, ਉਹਨਾਂ ਨੇ ਇਸ ਤਰ੍ਹਾਂ ਦੇ ਪੰਤਾਲੀ ਇੰਡੀਵਿਜੂਅਲਸ ਨੂੰ ਆਇਡੈਂਟੀਫਾਈ ਕੀਤਾ ਸੀ ਜਿਹੜੇ ਸਾਡੇ ਕ੍ਰਾਈਮਸ 'ਚ ਲੋੜੀਂਦੇ ਹੈਗੇ, ਪਹਿਲੇ ਸਾਡੇ ਕੋਲ ਸਾਡੀ ਜੇਲ੍ਹਾਂ 'ਚ ਸੀਗੇ ਤੇ ਹੁਣ ਉਹਨਾਂ ਨੂੰ as per process of law ਅਸੀਂ ਕੋਰਟ ਤੋਂ ਆਰਡਰਸ ਲੈ ਕੇ ਉਹਨਾਂ ਨੂੰ ਵਾਪਸ ਲੈ ਕੇ ਆਵਾਂਗੇ।
One by one, one by one.
sir, Sir sir मेरा एक सवाल है, अमृतसर वाला जो कि कल इंसिडेंट हुआ है, वो क्या ग्रेनेड धमाका था? और इसी के साथ ही सर, ये कौन सा मॉड्यूल है कि वो बंद पड़े चौकियों में कि कितने बम फेंकते हैं और दहशत फैलाने की, ये कौन सा मॉड्यूल है?
ਦੇਖੋ, ਪਹਿਲੇ ਤੇ ਮੈਂ ਇਹ ਕਹਾਂਗਾ ਕਿ ਮਤਲਬ ਇੱਕ ਕਹਿ ਲੋ ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਜਿਹੜੀ, ਮੈਂ ਮੈਂ ਤੇ ਕਹਿੰਦਾ ਵੀ ਜਿਹੜਾ ਜ- ਮਤਲਬ ਇਹ ਬਹੁਤ ਬੁਜ਼ਦਿਲੀ ਦਾ ਕੰਮ ਹੈ ਕਿ ਰਾਤੀ ਤੁਸੀਂ ਕੋਈ ਕਿਤੇ ਕੁਝ ਸਿੱਟ ਆ ਜਾਵੇ। ਜੇ ਜੇ ਅਗਲੇ 'ਚ ਹਿੰਮਤ ਹੈਗੀ ਤੇ ਸਾਹਮਣੇ ਆ ਕੇ ਕੁਝ ਕਰੇ। ਸੋ ਮੈਂ ਰਿਕਵੈਸਟ ਸਾਰਿਆਂ ਨੂੰ ਕਰਾਂਗਾ ਕਿ let us not not fall prey to this narrative. ਦੇਖੋ, ਅਸੀਂ ਹਰ ਇਨਸੀਡੈਂਟ ਨੂੰ ਬਹੁਤ ਸੀਰੀਅਸਲੀ ਲੈਂਦੇ ਹਾਂ, ਇਨਵੈਸਟੀਗੇਟ ਕਰਦੇ ਹਾਂ, ਉਸ ਦੀ ਤਹਿ ਤੱਕ ਪਹੁੰਚਦੇ ਹਾਂ ਤੇ ਬਿਲਕੁਲ ਸਾਇੰਟੀਫਿਕਲੀ, ਮਤਲਬ ਸੀਸੀਟੀਵੀ ਫੁਟੇਜ ਤੋਂ, ਟਾਵਰ ਡੰਪ ਐਨਾਲਿਸਿਸ ਤੋਂ ਜਿਹੜੇ ਸਹੀ ਮੁਲਜ਼ਮ ਹੈਗੇ ਉਹਨਾਂ ਨੂੰ ਫੜਦੇ ਹਾਂ। ਸੋ ਇਹ ਮਤਲਬ ਅਸੀਂ ਇਸ ਨੂੰ ਬਿਲਕੁਲ ਸੀਰੀਅਸਨੈਸ ਨਾਲ ਲੈਂਦੇ ਹਾਂ। ਐਟ the same time ਮੈਂ ਅਪੀਲ ਕਰਾਂਗਾ ਕਿ ਕੁਝ ਜਿਹੜੀ ਕਹਿ ਲੋ ਐਂਟੀ ਨੈਸ਼ਨਲ ਤਾਕਤਾਂ ਹੈਗੀਆਂ ਬੈਕਡ ਬਾਈ ਆਈਐਸਆਈ, ਉਹ ਇੱਕ ਕੋਸ਼ਿਸ਼ ਕਰ ਰਹੀ ਹੈ, ਇੱਕ ਮਾਹੌਲ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਸਾਡਾ ਪੰਜਾਬ ਮਹਿਫੂਜ਼ ਨਹੀਂ ਹੈ, ਸੇਫ ਨਹੀਂ ਹੈ। ਸੋ ਮੈਂ ਰਿਕਵੈਸਟ ਸਾਰਿਆਂ ਨੂੰ ਕਰਾਂਗਾ, ਲੋਕਾਂ ਨੂੰ ਕਰਾਂਗਾ ਕਿ ਡੋਂਟ.